ਗੁਰਨਾਮ ਸਿੰਘ ਜੀ।
ਗੁਰਨਾਮ ਜੀ, ਅੱਜ ਕਿੱਦਾਂ ਦਾ ਲੱਗਦਾ ਪਿਆ?
ਹਾਂਜੀ, ਬਹੁਤ ਸੋਹਣਾ, ਵਧੀਆ ਜੀ। ਮਹਾਰਾਜ ਜੀ ਦੀ ਕਿਰਪਾ ਨਾਲ। ਧੰਨ ਧੰਨ ਵਾਹਿਗੁਰੂ ਜੀ ਕਾ ਪਹਿਲਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਨਾਨਕ ਦੇਵ ਦੇ ਵਿਆਹ ਦੇ ਵਿੱਚ ਸੱਚੇ ਪਾਤਸ਼ਾਹ ਸਮਾਗਮ ਵਿੱਚ ਅੱਜ ਅੰਮ੍ਰਿਤ ਸੰਚਾਰ 109 ਪ੍ਰਾਣੀ ਲਿਆ ਵਾ, ਜਿਸ ਵਿੱਚ ਕਿ ਸ੍ਰੀ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਆਏ। ਬੜੀ ਭਾਵਨਾ ਸ਼ਰਧਾ ਨਾਲ ਉਹਨਾਂ ਨੇ ਸਿਮਰਨ ਕਰਕੇ ਆਪਣਾ ਤੇ ਸਭਨੀ ਸੰਗਤਾਂ ਨੂੰ 109 ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ, ਅੰਮ੍ਰਿਤ ਵਾਲਾ ਬਣਾਇਆ। ਗੁਰੂ ਮਹਾਰਾਜ ਨੇ ਜੋੜਿਆ, ਸੱਜੇ ਬਾਣੀ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ।
ਰਵਿੰਦਰ ਜੀ, ਕੀ ਕਹਿਣਾ ਚਾਹੋਗੇ, ਅੱਜ ਗੁਰੂ ਦੇ ਜਹਾਜ਼ੇ ਚੜ੍ਹੇ ਹੋ?
ਉਹ ਮਹਾਰਾਜ ਨੇ ਕਿਰਪਾ ਕੀਤੀ ਆ, ਉਹਨਾਂ ਦੀ ਕਿਰਪਾ ਦੇ ਨਾਲ ਹੀ ਜਹਾਜ਼ ਤੇ ਚੜ੍ਹੇ ਆ ਜੀ ਅੱਜ। ਹਾਂਜੀ।
ਕਿੰਨਾ ਕੁ ਚਾਅ, ਕਿੰਨੀ ਕੁ ਖੁਸ਼ੀ?
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਆ, ਬਹੁਤ ਜ਼ਿਆਦਾ ਚਾਅ ਇਸ ਚੀਜ਼ ਦਾ।
ਕੁਲਦੀਪ ਕੌਰ ਜੀ।
ਕਿੱਦਾਂ ਵੀ ਜੀ ਖਿਆਲ ਆਇਆ ਮਨ ਚ?
ਮੈਂ ਮਾਤਾ ਜੀ ਰੋਜ਼ ਗੁਰਦੁਆਰੇ ਜਾਂਦੀ ਹਾਂ ਤੇ ਮੇਰਾ ਚਿੱਤ ਕਰੇ ਕਿ ਮੈਂ ਵੀ ਅੰਮ੍ਰਿਤ ਛਕਾਂ, ਲੋਕਾਂ ਵੱਲ ਵੇਖ ਕੇ ਮੈਨੂੰ ਵੀ ਖੁਸ਼ੀ ਆਈ ਵੀ ਮੈਂ ਵੀ ਛਕਾਂ, ਤੇ ਅੱਜ ਮੇਰਾ ਮਨ ਬਣਿਆ, ਮੈਂ ਆ ਗਈ ਜੀ।
ਕਿੰਨਾ ਕੁ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ?
ਬਹੁਤ ਜ਼ਿਆਦਾ, ਗੁਰੂ ਵਾਲੇ ਬਣੇ ਅਸੀਂ।
ਕੀ ਨਾਮ ਵੀ ਜੀ ਤੁਹਾਡਾ?
ਰਜਵਿੰਦਰ ਕੌਰ।
ਅੱਜ ਅੰਮ੍ਰਿਤ ਛਕਿਆ ਵਾ, ਕਿੰਨੇ ਕੁ ਆਪਣੇ ਆਪ ਨੂੰ ਵਡਭਾਗੇ ਸਮਝਦੇ ਹੋ ਜਾਂ ਦਿਲ 'ਚ ਕੀ ਖਿਆਲ ਆਇਆ?
ਮਹਾਰਾਜ ਨੂੰ ਪਤਾ, ਵਾਹਿਗੁਰੂ ਨੂੰ ਪਤਾ।
ਆਪਣਾ ਚੰਗੀ ਤਰ੍ਹਾਂ ਕੀ ਨਾਂ ਜੀ?
ਚਰਨਜੀਤ।
ਅੱਜ ਅੰਮ੍ਰਿਤ ਛਕਣ ਦਾ ਖਿਆਲ ਕਿੱਦਾਂ ਮਨ 'ਚ ਆਇਆ ਔਰ ਕਿੰਨਾ ਕੁ ਹੁਣ ਆਪਣੇ ਆਪ ਨੂੰ ਵਡਭਾਗ?
ਬੜੀ ਬੜੀ ਖੁਸ਼ੀ ਹੋਈ ਹੈ, ਅੰਮ੍ਰਿਤ ਛਕ ਕੇ ਬਹੁਤ ਖੁਸ਼ੀ ਹੋਈ ਹੈ।
ਹੁਣ ਕਿਸ ਤਰ੍ਹਾਂ ਬਾਣੀ ਨਾਲ ਕਿੱਦਾਂ ਜੁੜਿਆ ਜਾਏਗਾ?
ਹਾਂ, ਜੁੜਾਂਗੇ ਬਾਣੀ ਨਾਲ, ਜੋ ਮਹਾਰਾਜ ਨੇ ਕੀਤਾ ਠੀਕ ਕੀਤਾ।
ਆਪਣੀ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅੰਮ੍ਰਿਤਸਰ ਇੱਥੇ ਹੋਇਆ ਗੁਰਦੁਆਰਾ ਕੰਧ ਸਾਹਿਬ ਵਿਖੇ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਆਪਣੇ 109 ਪ੍ਰਾਨੀ ਜਿਹੜੇ ਤੁਸੀਂ ਆਪਣੇ ਚਰਨ ਲੜ ਲਾਏ ਨੇ ਮਹਾਰਾਜ, ਇਹ ਮਿਹਰ ਭਰੇ ਇਹਨਾਂ ਦੇ ਹੱਥ ਰੱਖਿਓ ਸਤਿਗੁਰੂ ਜੀ। ਇਹ ਉਪਰਾਲਾ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਕੀਤੀ ਸੀ। ਉਹਨਾਂ ਨੇ ਡਿਊਟੀ ਜਿਹੜੀ ਲਾਈ, ਜੱਸਲ ਤੂੰ ਵੀ ਕਰਾ, ਤੇ ਅੱਜ ਉਸ ਜਿਹੜਾ ਉਪਰਾਲਾ ਉਹਨਾਂ ਦਾ ਇਹ ਪੂਰਾ ਆਇਆ। ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ, ਇਹ ਮਿਹਰ ਭਰੇ ਹੱਥ ਰੱਖੇ ਮਹਾਰਾਜ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਇੱਜ਼ਤ ਮਾਣ ਸਤਿਕਾਰ ਬਖਸ਼ੇ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਚੰਗੀ ਤਾਲੀਮ ਹਾਸਲ ਦੇਵੇ ਮਹਾਰਾਜ, ਇਹ ਗੁਰੂ ਦੇ ਲੜ ਲੱਗੇ ਰਹਿਣ। ਅੱਜ ਉਪਰਾਲਾ ਜਿਹੜਾ ਹੋਇਆ, ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉੱਪਰ ਤੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ, ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ। ਬਹੁਤ ਬਹੁਤ ਧੰਨਵਾਦੀ ਹਾਂ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।